ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੇ ਨਵਨਿਯੁਕਤ ਐਸਐਸਪੀ ਚਰਨਜੀਤ ਸਿੰਘ ਪੱਤਰਕਾਰਾਂ ਨਾਲ ਹੋਏ ਮੁਖਾਤਿਬ। ਸਾਵਣ ਦੇ ਤੀਸਰੇ ਸੋਮਵਾਰ ਦੁਰਗਿਆਣਾ ਤੀਰਥ ਵਿਖੇ ਲੱਗੀਆਂ ਰੌਣਕਾਂ, ਨਵ ਵਿਆਹੀ ਮਹਿਲਾਵਾਂ ਨੇ ਕੀਤਾ ਸਾਵਣ ਸ਼ਿੰਗਾਰ। ਪਿੰਡ ਮਾਹਲ ਵਿਖੇ ਲੱਗੇ ਕੂੜੇ ਦੇ ਢੇਰ, ਪਿੰਡ ਵਾਸੀਆਂ ਨੇ ਕੀਤਾ ਰੋਸ ਪ੍ਰਦਰਸ਼ਨ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨੀਂ ਪੁਲਿਸ ਵਿਭਾਗ ਵਿੱਚ ਅਫਸਰਾਂ ਦੀਆਂ ਬਦਲੀਆਂ ਕੀਤੀਆਂ ਗਈਆਂ ਸਨ। ਇਸੇ ਤਹਿਤ ਅੰਮ੍ਰਿਤਸਰ ਦਿਹਾਤੀ ਪੁਲਿਸ ਵਿੱਚ ਐਸਐਸਪੀ ਚਰਨਜੀਤ ਸਿੰਘ ਨੇ ਅਹੁਦਾ ਸੰਭਾਲਣ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਪੁਲਿਸ ਹਮੇਸ਼ਾ ਲੋਕਾਂ ਦੀ ਸੁਰੱਖਿਆ ਲਈ ਹੈ ਅਤੇ ਕਿਸੇ ਨੂੰ ਵੀ ਕੋਈ ਮੁਸ਼ਕਿਲ ਹੈ ਤਾਂ ਉਹਨਾਂ ਨੂੰ ਕਦੇ ਵੀ ਮਿਲ ਸਕਦਾ ਹੈ।
ਮੈਂ ਚਰਨਜੀਤ ਸਿੰਘ, ਦੋ ਹਜ਼ਾਰ ਤੇਰਾਂ ਬੈਚ ਆਈਪੀਐਸ, ਬਤੌਰ ਅੰਮ੍ਰਿਤਸਰ ਦਿਹਾਤੀ ਮੇਰੀ ਅਪਾਇੰਟਮੈਂਟ ਹੋਈ ਹੈ ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਪੰਜਾਬ ਸਰਕਾਰ ਦਾ, ਸਾਡੇ ਡੀਜੀਪੀ ਸਾਹਿਬ ਦਾ ਕਿ ਗੁਰੂ ਨਗਰੀ 'ਚ ਮੇਰੀ ਸੇਵਾ ਕਰਨ ਦਾ ਮੌਕਾ ਮਿਲਿਆ। ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਪੁਲਿਸ ਦੀ ਪੂਰੀ ਜਿਹੜੀ ਹੈ ਸਪੋਰਟ ਕਰਨ। ਅਸੀਂ ਵੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਜਿਹੜਾ ਪੁਲਿਸਿੰਗ ਹੈ ਉਹ ਕੀਤੀ ਜਾਵੇ, ਮਾੜੇ ਅਨਸਰਾਂ ਨੂੰ ਨੱਥ ਪਾਈ ਜਾਵੇ। ਡਰੱਗ ਮੈਨੇਸ ਜਿਹੜਾ ਹੈ, ਡਰੱਗ ਦੇ ਖਿਲਾਫ ਜਿਹੜੀ ਸਾਡੀ ਮੁਹਿੰਮ ਹੈ, ਅਸੀਂ ਉਹਨੂੰ ਵੱਡੇ ਪੱਧਰ 'ਤੇ ਲਿਜਾਣ ਦੀ ਪੂਰੀ ਪਲਾਨਿੰਗ ਕੀਤੀ ਹੋਈ ਹੈ, ਪਲਾਨ ਬਣ ਰਿਹਾ ਤੇ ਪ੍ਰੀਵੈਂਸ਼ਨ, ਐਨਫੋਰਸਮੈਂਟ ਤੇ ਡਿਟੈਕਸ਼ਨ, ਅਸੀਂ ਤਿੰਨੇ ਜਿਹੜੇ ਪਹਿਲੂ ਨੇ ਡਰੱਗ ਨੂੰ ਕਾਬੂ ਕਰਨ ਦੇ, ਅਸੀਂ ਉਹਨਾਂ 'ਤੇ ਕੰਮ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜਾ ਗੈਂਗਸਟਰ ਤੇ ਐਂਟੀ ਟੈਰਰਿਜ਼ਮ ਫਰੰਟ ਹੈ, ਉਸ 'ਤੇ ਜਿੰਨੇ ਵੀ ਸਾਡੀ ਟੀਮਾਂ ਨੇ, ਅ, ਸਾਡੀ ਮੀਟਿੰਗਸ ਹੋਈਆਂ ਨੇ, ਡੀਆਈ ਸਾਹਿਬ ਦੀ ਰਹਿਨੁਮਾਈ 'ਚ ਅਸੀਂ ਉਹ 'ਤੇ ਹੋਰ ਜਿਹੜਾ ਹੈ ਚੰਗਾ ਵਰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਤੋਂ ਇਲਾਵਾ ਪੰਦਰਾਂ ਅਗਸਤ ਆ ਰਹੀ ਹੈ, ਅਸੀਂ ਆਪਣੇ ਜਿਹੜੀ ਚੈਕਿੰਗ ਹੈ ਤੇ ਨਾਕਾਬੰਦੀ ਹੈ ਉਹਨੂੰ ਅਸੀਂ ਦਰੁਸਤ ਕੀਤਾ ਹੈ। ਅ, ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਰੂਰਲ ਏਰੀਆ ਦੇ ਵਿੱਚ ਵੀ ਜਿਹੜੇ ਹੈ ਨਾਕੇ, ਉਹਨਾਂ ਦੀ ਸੰਖਿਆ ਵਧਾਈ ਜਾਏਗੀ। ਇਸ ਤੋਂ ਇਲਾਵਾ ਰੂਟੀਨ ਦੀ ਜਿਹੜੀ ਵਹੀਕਲ ਚੈਕਿੰਗ ਹੈ ਉਹ ਵਧਾਈ ਜਾਏਗੀ। ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜੇ ਮਾੜੇ ਅਨਸਰਾਂ ਦਾ ਕਿਸੇ ਨੂੰ ਕੋਈ ਇਨਫੋਰਮੇਸ਼ਨ ਦੇਣੀ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ।
ਸਾਵਣ ਦੇ ਮੌਕੇ ਤੇ ਸ਼੍ਰੀ ਦੁਰਗਿਆਣਾ ਤੀਰਥ ਦੇ ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਵਿਖੇ ਸਮਾਗਮ ਕਰਵਾਇਆ ਗਿਆ। ਇਸ ਮੌਕੇ ਤੇ ਠਾਕੁਰ ਜੀ ਦਾ ਮੋਤੀਏ ਦੇ ਫੁੱਲਾਂ ਨਾਲ ਸ਼ਿੰਗਾਰ ਕੀਤਾ ਗਿਆ ਅਤੇ ਸੰਕੀਰਤਨ ਕੀਤਾ ਗਿਆ। ਸਾਵਣ ਦੇ ਐਤਵਾਰ ਦੇ ਸਬੰਧ ਵਿੱਚ ਨਵੀਆਂ ਵਿਆਹੀਆਂ ਔਰਤਾਂ ਮੋਤੀਏ ਦੇ ਫੁੱਲਾਂ ਦਾ ਸ਼ਿੰਗਾਰ ਕਰਕੇ ਮੰਦਿਰ ਵਿੱਚ ਆਈਆਂ ਅਤੇ ਠਾਕੁਰ ਜੀ ਦੇ ਦਰਸ਼ਨ ਕੀਤੇ। ਇਹਨਾਂ ਨਵੀਆਂ ਵਿਆਹੀਆਂ ਔਰਤਾਂ ਨੇ ਆਖਿਆ ਕਿ ਉਹ ਆਪਣੇ ਪਤੀ ਅਤੇ ਪਰਿਵਾਰ ਦੇ ਮੈਂਬਰਾਂ ਨਾਲ ਸਾਵਣ ਮਨਾਉਣ ਆਏ ਹਨ। ਉਹਨਾਂ ਪਤੀ ਦੀ ਲੰਬੀ ਉਮਰ ਅਤੇ ਪਰਿਵਾਰ ਦੀ ਖੁਸ਼ਹਾਲੀ ਲਈ ਮੰਗਲ ਕਾਮਨਾ ਕੀਤੀ ਹੈ।
ਅ, ਸਰ, ਅਸੀਂ ਅੰਮ੍ਰਿਤਸਰ ਤੋਂ ਹੀ ਬਿਲੋਂਗ ਕਰਦੇ ਹਾਂ ਔਰ ਅੱਜ ਅਸੀਂ ਠਾਕੁਰ ਜੀ ਦਾ ਆਸ਼ੀਰਵਾਦ ਲੈਣ ਆਏ ਹਾਂ, ਕਿਉਂਕਿ ਆਪਾਂ ਨਿਊਲੀ ਮੈਰਿਡ ਕਪਲ ਹੈਗੇ ਹਾਂ ਔਰ ਸਾਵਣ ਦੇ ਮਹੀਨੇ ਵਿੱਚ ਸ਼ਿਵ ਜੀ ਭਗਵਾਨ ਜੀ ਦਾ ਆਪਾਂ ਆਸ਼ੀਰਵਾਦ ਲੈਣ ਆਏ ਹਾਂ ਔਰ ਸ਼ਿਵ ਭਗਵਾਨ ਨੂੰ ਖੁਸ਼ ਕਰਨ ਲਈ ਇਹ ਜਿਹੜਾ ਸਾਰਾ ਸ਼ਿੰਗਾਰ ਕੀਤਾ ਜਾਂਦਾ ਹੈ। ਸਰ, ਬਹੁਤ ਵਧੀਆ ਲੱਗ ਰਿਹਾ ਹੈ। ਇੱਥੋਂ ਦੀ ਰੌਣਕ ਦੇਖ ਕੇ ਬਹੁਤ ਵਧੀਆ ਲੱਗ ਰਿਹਾ ਹੈ ਔਰ ਅੱਜ ਦਾ ਜਿਹੜਾ ਠਾਕੁਰ ਜੀ ਦਾ ਅ, ਸ਼ਿੰਗਾਰ ਅੰਦਰ ਵੀ ਹੋਇਆ, ਉਹ ਵੀ ਬਹੁਤ ਖੂਬਸੂਰਤ ਹੋਇਆ ਹੋਇਆ ਹੈ।
अ, मैं आज दुर्गियाना मंदिर आई हूँ। मेरे को ऐसे बड़ा अच्छा लग रहा है यहाँ का माहौल। मैंने फर्स्ट टाइम देखा है यहाँ पे इतने सारी ब्राइड्स सज के आई है फूलों की माला के साथ। ये वो बड़ा काफ़ी मतलब लग रहा है। मैं देख रही हूँ, अंदर जाके देखूंगी कि एक्साइटेड हूँ कि ये सारा कुछ क्या हो रहा है अंदर।
अभी हम आए हैं दुर्गियाना मंदिर में। मेरे सारे इन लॉज हैं और मेरा पहली बार है यहाँ पर। मैं एक्चुअली कैलकाटा से हूँ, तो ये देखने के लिए भी कुछ नया है और सबको विजिट करना चाहिए सावन में दुर्गियाना मंदिर। बहुत आलीशान सजाया है और बहुत सुंदर है।
हम दुर्गियाना दुर्गियाना मंदिर में आए हैं आज। यहाँ पे आके बहुत अच्छा लग रहा है। ठाकुर जी को बड़ा ही अच्छा सुंदर सा फूलों का श्रृंगार किया हुआ है। सारा मंदिर जो है फूलों के साथ सजाया हुआ है। यहाँ पे बहुत सारी रौनक है। हम अपने परिवार के साथ आए हैं और हम हमारा पहला सावन है। हमें यहाँ पे आके बहुत ही अच्छा लग रहा है।
ਅਸੀਂ ਦੁਰਗਿਆਣਾ ਮੰਦਿਰ ਆਏ ਹੋਏ ਹਾਂ ਅੱਜ। ਅੱਜ ਸਾਡਾ ਪਹਿਲਾ ਸਾਵਨ ਹੈਗਾ ਤੇ ਅਸੀਂ ਇੱਥੇ ਮੱਥਾ ਟੇਕਣ ਆਏ ਸੀ ਤੇ ਸਾਨੂੰ ਇੱਥੇ ਆ ਕੇ ਬਹੁਤ ਵਧੀਆ ਲੱਗ ਰਿਹਾ ਹੈ। ਤੇ ਇੱਥੇ ਆ ਕੇ ਸਾਰੇ ਜਿਹੜੇ ਜੋੜੇ ਆ ਨਵੇਂ ਵਿਆਹੇ ਹੋਏ, ਉਹਨਾਂ ਦੀ ਸਾਰਿਆਂ ਦੀ ਮਨੋਕਾਮਨਾ ਪੂਰਨ ਹੁੰਦੀ ਹੈ। ਐਸੀ ਇਸ ਮੰਦਿਰ ਦੀ ਮਾਨਤਾ ਹੈਗੀ ਹੈ।
आज मेरी भाभी का पहला सावन है और हम दुर्गियाना टेम्पल माथा टेकने आए हैं, so we are very excited. जय श्री राम।
ਅੱਜ ਦਾ ਇਹ ਜਿਹੜਾ ਤਿਉਹਾਰ ਹੈ, ਕਿਉਂਕਿ ਚਤੁਰਮਾਸ ਦੇ ਵਿੱਚ ਭਗਵਾਨ ਯੋਗ ਨਿਦਰਾ 'ਚ ਭਗਵਾਨ ਵਿਸ਼ਨੂੰ ਚਲੇ ਜਾਂਦੇ ਨੇ ਔਰ ਸ੍ਰਿਸ਼ਟੀ ਦਾ ਸਾਰਾ ਜਿਹੜਾ ਕਾਰਜਭਾਰ ਹੈ, ਭਗਵਾਨ ਸ਼ੰਕਰ ਦੇ ਕੋਲ ਹੁੰਦਾ ਹੈ। ਔਰ ਭਗਵਾਨ ਜਿਹੜੀ ਸਾਡੀ ਮਾਂ ਪਾਰਵਤੀ ਹੈ, ਉਹ ਵੀ ਫੁੱਲਾਂ ਦਾ ਸ਼ਿੰਗਾਰ ਕਰਦੇ ਸੀਗੇ। ਸਾਡੇ ਵੀ ਇੱਥੇ ਸੈਂਕੜੇ ਸਾਲਾਂ ਤੋਂ ਦੁਰਗਿਆਣਾ ਮੰਦਿਰ ਦੇ ਵਿੱਚ ਜਿਹੜਾ ਹੈ, ਜਿਹੜੇ ਨਵ ਦੰਪਤੀ ਹੈ, ਉਹ ਸੋਨੇ ਚਾਂਦੀ ਨੂੰ ਛੱਡ ਕੇ ਜਿਹੜੇ ਫੁੱਲਾਂ ਦਾ, ਮੋਤੀਏ ਦਾ ਸ਼ਿੰਗਾਰ ਕਰਕੇ, ਮੋਤੀਏ ਦੇ ਗਹਿਣੇ ਪਾ ਕੇ ਔਰ ਉਹ ਆਪਣੇ ਪਤੀ ਦੇ ਨਾਲ ਠਾਕੁਰ ਜੀ ਦੀ ਸੇਵਾ ਦੇ ਵਿੱਚ ਆਉਂਦੇ ਨੇ, ਤਾਂ ਕਿ ਜਿਹੜੇ ਅੱਛੇ ਸੰਤਾਨ ਔਰ ਅੱਛੇ ਜੀਵਨ ਦੀ ਜਿਹੜੀ ਹੈ, ਉਹਨਾਂ ਨੂੰ ਵਰ ਵਰਦਾਨ ਪ੍ਰਤਾਪ ਪ੍ਰਾਪਤ ਹੋ ਸਕੇ।
ਉੱਤਰ ਭਾਰਤ ਦੇ ਪ੍ਰਸਿੱਧ ਮੰਦਿਰ ਸ੍ਰੀ ਦੁਰਗਿਆਣਾ ਤੀਰਥ ਵਿਖੇ ਨਵ ਵਿਆਹਿਤ ਜਿਹੜੀਆਂ ਮਹਿਲਾਵਾਂ ਨੇ, ਹਰ ਵਾਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੋਤੀਏ ਦੇ ਜਿਹੜੇ ਫੁੱਲ ਲਗਾ ਕੇ, ਫੁੱਲ ਕਲੀਆਂ ਲਗਾ ਕੇ ਠਾਕੁਰ ਜੀ ਦਾ ਜਿੱਥੇ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ, ਆਪਣੇ ਪਤੀ ਦੀ ਲੰਬੀ ਉਮਰ ਦੀ ਕਾਮਨਾ ਕਰਦੀਆਂ ਨੇ, ਪਰਿਵਾਰ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰਦੀਆਂ ਨੇ, ਉਸੇ ਤਰ੍ਹਾਂ ਹੀ ਹੁੰਮ ਹੁਮਾ ਕੇ ਸਾਰੀਆਂ ਮਹਿਲਾਵਾਂ ਅੱਜ ਆਪਣੇ ਪਰਿਵਾਰ ਦੇ ਨਾਲ ਪਹੁੰਚੀਆਂ ਨੇ ਤੇ ਠਾਕੁਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਨੇ। ਤੇ ਸਾਡੀ ਫਾਸਟਵੇ ਟੀਮ ਵੱਲੋਂ ਵੀ ਇਸ ਸਾਵਨ ਦੇ ਮਹੀਨੇ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, ਫਾਸਟਵੇ ਨਿਊਜ਼, ਅੰਮ੍ਰਿਤਸਰ।
ਇਹ ਮਾਮਲਾ ਅੰਮ੍ਰਿਤਸਰ ਦੇ ਨਜ਼ਦੀਕ ਪਿੰਡ ਮਾਹਲ ਤੋਂ ਸਾਹਮਣੇ ਆਇਆ ਹੈ, ਜਿੱਥੇ ਇਤਿਹਾਸਿਕ ਮੰਦਿਰ ਰਾਮ ਤੀਰਥ ਨੂੰ ਜਾਣ ਵਾਲੀ ਸੜਕ ਦੇ ਉੱਤੇ ਕੂੜੇ ਦੇ ਢੇਰ ਵਿਖਾਈ ਦੇ ਰਹੇ ਹਨ, ਜਿੱਥੋਂ ਦੇ ਦੁਕਾਨਦਾਰਾਂ ਵੱਲੋਂ ਇਕੱਠੇ ਹੋ ਕੇ ਪ੍ਰਸ਼ਾਸਨ ਖਿਲਾਫ ਰੋਸ ਵਿਅਕਤ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਸਾਡਾ ਕੋਈ ਵੀ ਕੂੜਾ ਸੜਕਾਂ ਤੇ ਨਹੀਂ ਸੁੱਟਿਆ ਜਾਂਦਾ, ਸਗੋਂ ਆਲੇ ਦੁਆਲੇ ਦੇ ਲੋਕ ਆ ਕੇ ਇੱਥੇ ਕੂੜਾ ਸੁੱਟ ਕੇ ਬਿਮਾਰੀਆਂ ਨੂੰ ਨਿਯੌਤਾ ਦੇ ਰਹੇ ਹਨ, ਜਿਸ ਨਾਲ ਧਾਰਮਿਕ ਸਥਾਨਾਂ ਨੂੰ ਜਾਣ ਵਾਲੇ ਇਸ ਰਸਤੇ ਦੇ ਹਾਲਾਤ ਤਰਸਯੋਗ ਬਣੇ ਹੋਏ ਹਨ, ਜਿਸ ਸੰਬੰਧੀ ਪ੍ਰਸ਼ਾਸਨ ਅਤੇ ਸਰਕਾਰ ਨੂੰ ਇਸ ਵੱਲ ਧਿਆਨ ਦੇਣ ਦੀ ਲੋੜ ਹੈ।
ਮਾਮਲਾ ਇਹ ਆ ਵੀ ਭਾਜੀ, ਇਹ ਸੜਕ ਵਾਲਮੀਕ ਮੰਦਿਰ ਦੀ ਹੈਗੀ ਜੇ, ਰਾਮਤੀਰਥ ਰੋਡ ਹੈਗਾ ਜੇ ਮਸ਼ਹੂਰ, ਠੀਕ ਹੈ। ਤੇ ਇਹਨਾਂ ਨੇ ਬਣਾਇਆ ਕੂੜੇ ਦਾ ਡੰਪ ਇੱਥੇ, ਠੀਕ ਹੈ, ਕਿਉਂਕਿ ਇਹ ਮਹੱਲੇ ਦਾ ਕੂੜਾ ਨਹੀਂ ਹੈ ਇੰਨਾ, ਇਹ ਬਾਹਰੋਂ ਆਣ ਕੇ ਕੂੜਾ ਸੁੱਟਦੇ ਇੱਥੇ। ਆ ਹੁਣੇ ਇੱਕ ਦੀ ਰੇਹੜੀ ਲਵਾਈ ਜੇ ਅਸੀਂ, ਉਹ ਇੱਥੇ ਪਤਾ ਨਹੀਂ ਪੰਜ ਕਿ ਛੇ ਰੇਹੜੀਆਂ ਸੁੱਟ ਗਏ ਇੱਥੇ ਕੂੜੇ ਦੀਆਂ, ਠੀਕ ਹੈ। ਤੇ ਭਾਜੀ, ਅਸੀਂ ਤਾਂ ਇਹੋ ਮੰਗ ਕਰਦੇ ਹਾਂ ਵੀ ਆ ਕੂੜਾ ਚੁਕਾਇਆ ਜਾਵੇ ਤੇ ਇੱਥੇ ਸਰਕਾਰੀ ਕੋਈ ਗੱਡੀਆਂ ਗੁੱਡੀਆਂ ਲਿਆ ਕੇ ਖਿਲਾਰੇ, ਠੀਕ ਹੈ, ਤਾਂ ਕਿ ਕੂੜਾ ਉਹਦੇ ਵਿੱਚ ਸੁੱਟੀਏ ਅਸੀਂ। ਬਿਮਾਰੀਆਂ ਭਾਜੀ, ਇੱਥੇ ਲਾਗੋਂ ਦੀ ਲੰਘਿਆ ਨਹੀਂ ਜਾਂਦਾ ਜੇ, ਜਦੋਂ ਬਾਰਿਸ਼ ਆ ਜਾਂਦੀ ਨਾ ਤੇ ਇੱਥੇ ਬੁਰਾ ਹਾਲ ਹੋ ਜਾਂਦਾ ਜੇ। ਲਾਗੇ ਚਾਗੇ ਜਦੋਂ ਹਨੇਰੀ ਨੂਰੀ ਆ ਜੇ, ਇਹ ਕੂੜਾ ਸਾਰਾ ਦੁਕਾਨਾਂ ਦੇ ਵਿੱਚ ਵੜਿਆ ਹੁੰਦਾ ਜੇ। ਤੇ ਆਪਾਂ ਇਹੀ ਮੰਗ ਕਰਦੇ ਆਂ ਵੀ ਭਾਜੀ, ਇਹ ਛੇਤੀ ਤੋਂ ਛੇਤੀ ਕੂੜਾ ਚੁਕਾਇਆ ਜਾਵੇ ਤੇ ਇੱਥੇ ਸਾਫ਼ ਸਫਾਈ ਰੱਖੀ ਜਾਵੇ।
ਇਹ ਰਾਮਤੀਰਥ ਰੋਡ ਮਾਲਾ ਪਿੰਡ ਆ, ਪੀਐਨਬੀ ਬੈਂਕ ਦੇ ਸਾਹਮਣੇ। ਇਹਦੇ ਭਾਜੀ ਕਾਲਾ ਵਾਲਾ ਮੋੜ ਤੋਂ ਨਾ ਸਾਰਾ ਗੰਦ ਜਿਹੜਾ ਇੱਥੇ ਸੁੱਟਣ ਆਉਂਦੇ ਆ, ਚਾਂਪਾਂ ਵਾਲੇ ਇੱਥੇ ਸੁੱਟਣ ਆਉਂਦੇ ਆ ਗੰਦ। ਤੜਕੇ ਪੰਜ ਵਜੇ ਰੇਹੜੀਆਂ ਭਰੀਆਂ ਆਉਂਦੀਆਂ ਇੱਥੇ। ਤੇ ਇੱਕ ਦੋ ਵਾਰੀ ਇਹਨਾਂ ਨੂੰ ਮੈਂ ਗਿਆ, ਮੈਂ ਕਿਹਾ ਤੁਹਾਡਾ ਇਲਾਕਾ ਨਹੀਂ ਹੈਗਾ, ਨਾ ਇਹ ਕੂੜਾਦਾਨ ਬਣਿਆ ਵੀ ਜਾਂ ਤੁਸੀਂ ਕੂੜਾ ਸੁੱਟਦੇ ਜੇ। ਆਂਦੇ ਭਾਜੀ ਅੱਜ ਸੁੱਟਣਾ, ਗਾਂਹ ਤੇ ਨਹੀਂ ਸੁੱਟਣ ਆਉਂਦੇ। ਹੁਣ ਰੋਜ਼ ਅੱਜ ਚੁਕਾਉਂਦੇ ਆ, ਅਗਲੇ ਦਿਨ ਫੇਰ ਇੱਦਾਂ ਢੇਰ ਲੱਗਾ ਹੁੰਦਾ ਆ। ਪ੍ਰਸ਼ਾਸਨ ਕੁਝ ਨਹੀਂ ਕਰਦਾ। ਆਹ ਵੇਖੋ ਕੀ ਸੜਕ ਸਾਰੀ ਮੱਲੀ ਹੈ ਕੂੜੇ ਨਾਲ। ਤੇ ਜੇ ਨਹੀਂ ਇਹਨਾਂ ਚੁਕਾਉਣਾ, ਫਿਰ ਸੜਕ ਦੇ ਵਿੱਚ ਕਰ ਦਿਓ ਕੂੜਾ, ਸੜਕ ਇੱਕ ਸਾਈਡ ਬੰਦ ਕਰ ਦਿਓ, ਫਿਰ ਸਾਰਾ ਕੂੜਾ ਕੂੜਾ ਕਰਾ ਦਿੰਦੇ ਇੱਥੇ। ਇਹ ਨਾ ਕੋਈ ਸੁਣਵਾਈ ਹੁੰਦੀ ਆ। ਇਹਨਾਂ ਦੇ ਇੰਸਪੈਕਟਰ ਨੂੰ ਫੋਨ ਕੀਤਾ, ਉਹ ਵੀ ਤਾਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਉਹਨੇ।
ਇਹ ਜੀ ਕੂੜਾ ਜਾਂ ਤੇ ਹੋਵੇ ਨਾ ਜੀ ਮਹੱਲੇਦਾਰੀ ਦਾ, ਫਿਰ ਤੇ ਅਸੀਂ ਮੰਨੀਏ ਕਿ ਚਲੋ ਮਹੱਲੇ ਵਾਲੇ ਸੁੱਟ ਕੇ ਜਾਂਦੇ ਆ। ਸਾਡਾ ਪੰਚਾਇਤੀ ਏਰੀਆ ਵਾ ਤੇ ਜਿੰਨਾ ਕਾਰਪੋਰੇਸ਼ਨ ਦਾ ਕਾਲਿਆਂ ਵਾਲੇ ਮੋੜ ਤੋਂ ਜਿੰਨੀਆਂ ਕਲੋਨੀਆਂ ਲੋਕਲ ਪੈਂਦੀਆਂ ਨੇ, ਇਧਰੋਂ ਆਦਰਸ਼ ਨਗਰ ਲਾ ਲਓ, ਲਾਭ ਨਗਰ ਲਾ ਲਓ, ਇੱਥੋਂ ਸਾਰਾ ਕੂੜਾ ਇੱਥੇ ਆਣ ਕੇ ਸਾਡੇ ਕੀ ਇਹ ਡੰਪ ਥੋੜੀ ਆ, ਇੱਥੇ ਸੁੱਟਣ ਦਾ ਫਰਜ਼ ਨਹੀਂ ਬਣਦਾ। ਕਾਲਿਆਂ ਵਾਲੇ ਮੋੜ ਤੇ ਜੋ ਚਾਂਪਾਂ ਵਾਲੇ ਆ, ਜੋ ਰੇਹੜੀ ਬਰਗਰ ਵਾਲੇ, ਜੋ ਵੀ ਆ, ਸਾਰੇ ਇੱਥੇ ਆਣ ਕੇ ਕੂੜਾ ਸੁੱਟਦੇ ਆ। ਜੇ ਕਿਸੇ ਨੂੰ ਕਹੀਏ ਮਜ਼ਦੂਰ ਨੂੰ, ਉਹਨਾਂ ਦੀ ਚਲੋ ਰੋਟੀ ਆ, ਪਰ ਇਹ ਥੋੜੀ ਨਹੀਂ ਕਿਸੇ ਦੇ ਏਰੀਏ 'ਚ ਆ ਕੇ ਅਸੀਂ ਗੰਦ ਪਾਈਏ।
ਬਾਕੀ ਘਰਾਂ ਦੇ ਸਾਡਾ ਲੋਕਲ ਕੂੜਾ ਇੰਨਾ ਹੋ ਨਹੀਂ ਸਕਦਾ ਜੀ, ਡੰਪ ਨਹੀਂ ਭਰ ਸਕਦਾ।
ਘਰਾਂ ਦੇ ਸਾਹਮਣੇ ਗੰਦ ਪਾਉਂਦੇ ਆ।
ਇੱਥੇ ਤੇ ਦੇਖੋ ਕਿੱਡਾ ਕਿਹੜੇ ਕਿਹੜੇ ਵੱਡੇ ਢੇਰ ਲਾਏ ਆ।
ਅੰਮ੍ਰਿਤਸਰ ਰਾਮ ਤੀਰਥ ਨੂੰ ਜਾਣ ਵਾਲੀ ਸੜਕ ਦੇ ਉੱਪਰ ਸਥਿਤ ਪਿੰਡ ਮਾਹਲ ਦੇ ਨੇੜੇ ਕੂੜੇ ਦੇ ਢੇਰ ਲੱਗੇ ਹੋਏ ਹਨ। ਇੱਥੇ ਜਿਹੜੇ ਰਹਿਣ ਵਾਲੇ ਨਿਵਾਸੀ ਹਨ, ਬੜੇ ਹੀ ਪਰੇਸ਼ਾਨ ਹਨ ਇਹਨਾਂ ਕੂੜੇ ਦੇ ਢੇਰਾਂ ਤੋਂ। ਗੱਲਬਾਤ ਕਰਦਿਆਂ ਹੋਇਆਂ ਵੱਖ-ਵੱਖ ਲੋਕਾਂ ਨੇ ਆਖਿਆ ਕਿ ਜਿਹੜੇ ਕੂੜੇ ਦੇ ਢੇਰ ਲੱਗੇ ਹਨ, ਬਰਸਾਤ ਦਾ ਮੌਸਮ ਹੈ ਅਤੇ ਗੰਦਗੀ ਭਰਾ ਮਾਹੌਲ ਹੈ। ਉਹਨਾਂ ਨੇ ਨਗਰ ਨਿਗਮ ਪ੍ਰਸ਼ਾਸਨ ਕੋਲ ਮੰਗ ਕੀਤੀ ਕਿ ਇਹਨਾਂ ਕੂੜੇ ਦੇ ਢੇਰਾਂ ਨੂੰ ਇੱਥੋਂ ਹਟਾਇਆ ਜਾਵੇ। Amritsar fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਕਿਲਾ ਭੰਗਿਆਂ ਵੱਲੋਂ ਚਿੰਤਪੁਰਨੀ ਮੇਲੇ ਦੇ ਸਬੰਧ ਵਿੱਚ ਬਹੱਤਰਵੀਂ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਖਾਸ ਤੌਰ ਤੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਵਿਕਾਸ ਸੋਨੀ, ਕਪਿਲ ਮਹਾਜਨ, ਹਰਿੰਦਰ ਸੰਧੂ, ਪੱਪਲ, ਰਮੇਸ਼ ਖੰਨਾ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਸ੍ਰੀ ਵਾਸਵਾ ਸਭਾ ਵੱਲੋਂ ਹਰ ਸਾਲ ਦੀ ਤਰ੍ਹਾਂ ਮਾਤਾ ਚਿੰਤਪੁਰਨੀ ਜੀ ਦੇ ਮੇਲੇ ਤੇ ਸ਼ੋਭਾ ਯਾਤਰਾ ਜਿਹੜੀ ਆ ਹਰ ਸਾਲ ਹੀ ਕੱਢੀ ਜਾਂਦੀ ਹੈ ਇੱਥੋਂ। ਸੋ ਮੈਂ ਹਮੇਸ਼ਾ ਹੀ ਆਸ਼ੀਰਵਾਦ ਲੈਣ ਆਉਂਦਾ। ਸੋ ਅੱਜ ਉਦਘਾਟਨ ਕੀਤਾ ਸ਼ੋਭਾ ਯਾਤਰਾ ਦਾ। ਸੋ ਅੱਜ ਦੇ ਦਿਨ ਅਸੀਂ ਮਾਤਾ ਚਿੰਤਪੁਰਨੀ ਦੇ ਚਰਨਾਂ 'ਚ ਇਹੋ ਅਰਦਾਸ ਕਰਨੀ ਹੈ ਕਿ ਉਹਨਾਂ ਦਾ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰਵੇ, ਸਾਰੀਆਂ ਸੰਗਤਾਂ ਤਰੱਕੀਆਂ ਕਰਨ, ਸਾਰੀਆਂ ਖੁਸ਼ੀਆਂ ਮਾਣਨ। ਸੋ ਬਹੁਤ ਬਹੁਤ ਅੱਜ ਦੇ ਸ਼ੁਭ ਦਿਨ ਤੇ ਸਾਰਿਆਂ ਨੂੰ ਫੇਰ ਇੱਕ ਵਾਰ ਮੁਬਾਰਕਬਾਦ।
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਥਾਣਾ ਕੰਬੋ ਵੱਲੋਂ ਪੰਤਾਲੀ ਗ੍ਰਾਮ ਹੈਰੋਇਨ ਅਤੇ ਇੱਕ ਐਕਟਿਵਾ ਸਮੇਤ ਇੱਕ ਦੋਸ਼ੀ ਕਾਬੂ ਕਰ ਮਾਮਲਾ ਦਰਜ ਕੀਤਾ ਗਿਆ ਹੈ। ਥਾਣਾ ਬੀ ਡਿਵੀਜ਼ਨ ਵੱਲੋਂ ਇੱਕ ਦੋਸ਼ੀ ਕਾਬੂ ਕਰ ਉਸ ਪਾਸੋਂ ਪੰਜਾਹ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਥਾਣਾ ਬੀ ਡਿਵੀਜ਼ਨ ਵੱਲੋਂ ਇੱਕ ਦੋਸ਼ੀ ਕਾਬੂ ਕਰ ਉਸ ਪਾਸੋਂ ਦੋ ਮੋਟਰਸਾਈਕਲ ਬਰਾਮਦ ਕੀਤੇ ਗਏ ਹਨ। ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਲੁੱਟਾਂ ਖੋਹਾਂ ਕਰਨ ਵਾਲੇ ਗੈਂਗ ਦਾ ਪਰਦਾਫਾਸ਼ ਕਰ ਦੋ ਬੱਤੀ ਬੋਰ ਪਿਸਟਲ, ਚਾਰ ਜਿੰਦਾ ਰੌਂਦ ਅਤੇ ਇੱਕ ਮੋਟਰਸਾਈਕਲ ਸਮੇਤ ਇੱਕ ਦੋਸ਼ੀ ਨੂੰ ਕਾਬੂ ਕੀਤਾ ਗਿਆ ਹੈ। ਪੰਜਾਬ ਪੁਲਿਸ ਨੇ ਪਾਕਿਸਤਾਨ ਸਥਿਤ ਤਸਕਰ ਰਾਣਾ ਦਿਆਲ ਨਾਲ ਸੰਬੰਧਿਤ ਇੱਕ ਕਾਰਕੁਨ ਨੂੰ ਗ੍ਰਿਫਤਾਰ ਕਰਕੇ ਸਰਹੱਦ ਪਾਰ ਤਸਕਰੀ ਕਰਨ ਵਾਲੇ ਮੋਡਿਊਲ ਦਾ ਪਰਦਾਫਾਸ਼ ਕੀਤਾ ਹੈ। ਸਿੱਖ ਪੰਥ ਦੀ ਸਿਰਮੌਰ ਸੰਸਥਾ ਚੀਫ ਖਾਲਸਾ ਦੀਵਾਨ ਅਤੇ ਇਸ ਅਧੀਨ ਚੱਲ ਰਹੇ ਸਮੂਹ ਅਦਾਰਿਆਂ ਵੱਲੋਂ ਬਾਲਾ ਪ੍ਰੀਤਮ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਅਵਤਾਰ ਪੁਰਬ ਦੇ ਸਬੰਧ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ Senior Secondary Public School, G T Road, Amritsar ਵਿਖੇ ਅਲੌਕਿਕ ਕੀਰਤਨ ਦਰਬਾਰ ਆਯੋਜਿਤ ਕੀਤਾ ਗਿਆ। ਕੀਰਤਨ ਦਰਬਾਰ ਦੇ ਸ਼ੁਭ ਅਵਸਰ ਤੇ ਸਕੂਲ ਦੇ ਵਿਹੜੇ ਨੂੰ ਫੁੱਲਾਂ ਤੇ ਰੰਗ ਬਿਰੰਗੀ ਰੋਸ਼ਨੀਆਂ ਨਾਲ ਬੜੀ ਖੂਬਸੂਰਤੀ ਨਾਲ ਸ਼ਿੰਗਾਰਿਆ ਗਿਆ। ਪੰਡਾਲ ਵਿੱਚ ਗੁਰਬਾਣੀ ਦੀਆਂ ਧੁਨਾਂ ਦੀ ਗੂੰਜ ਨਾਲ ਰੂਹਾਨੀ ਵਾਤਾਵਰਣ ਸਿਰਜਿਆ ਗਿਆ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨੂੰ ਸਿੱਖੀ ਰਿਵਾਇਤਾਂ ਤੇ ਪਰੰਪਰਾਵਾਂ ਅਨੁਸਾਰ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਨਿੱਝਰ ਵੱਲੋਂ ਫੁੱਲਾਂ ਦੀ ਵਰਖਾ, ਸਕੂਲ ਬੈਂਡ ਅਤੇ ਨਰਸਿੰਘ ਦੀ ਗੂੰਜ ਵਿੱਚ ਵਾਤਾਨੁਕੂਲਿਤ ਦੀਵਾਨ ਵਿੱਚ ਬਹੁਤ ਸ਼ਰਧਾ ਤੇ ਸਤਿਕਾਰ ਨਾਲ ਸੁਸ਼ੋਭਿਤ ਕੀਤਾ ਗਿਆ।
ਹਰ ਸਾਲ ਵਾਂਗੂ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਦਿਹਾੜੇ ਤੇ ਜੋ ਕਿ ਉਨੱਤੀ ਅ, ਜੁਲਾਈ ਨੂੰ ਸੀਗਾ। ਸੋ ਅਸੀਂ ਜਦੋਂ ਸਾਡਾ ਅ, ਅਗਲਾ ਐਤਵਾਰ ਆਉਂਦਾ ਹੈ, ਜੋ ਕਿ ਚਾਰ ਅੱਜ ਤਰੀਕ ਹੈ, ਚਾਰ ਅਗਸਤ ਨੂੰ ਉਹ ਐਤਵਾਰ ਆਇਆ, ਤਾਂ ਅਸੀਂ ਉਹ ਮਨਾ ਰਹੇ ਹਾਂ। ਕੀਰਤਨ ਦਰਬਾਰ ਜਿਹੜਾ ਹਰ ਸਾਲ ਕਰਾਇਆ ਜਾਂਦਾ, ਇਸ ਸਾਲ ਅਸੀਂ ਇੱਕ ਅਲੱਗ ਕੰਮ ਕੀਤਾ ਕਿ ਜਿਹੜੇ ਸਕੂਲਾਂ ਦੇ ਬੱਚੇ ਨੇ, ਅਸੀਂ ਪਹਿਲੇ ਦੋ ਘੰਟੇ ਉਹਨਾਂ ਨੂੰ ਦਿੱਤੇ ਨੇ ਔਰ ਛੇ ਸਕੂਲਾਂ ਦੇ ਬੱਚੇ ਵੱਡੇ ਵੱਡੇ ਅ, ਜੱਥਿਆਂ ਦੇ ਵਿੱਚ ਕੀਰਤਨ ਕਰ ਰਹੇ ਨੇ। ਉਹਦੇ 'ਚ ਵੀਹ ਵੀਹ ਮਿੰਟ ਦਾਂਗੇ ਸਭ ਨੂੰ, ਤਾਂ ਕਿ ਸਭ ਨੂੰ ਆਪਣਾ ਜਿਹੜਾ ਉਹਨਾਂ ਦੇ ਦਿਲ 'ਚ ਪਿਆਰ ਹੈ ਪਰਮਾਤਮਾ ਵਾਸਤੇ, ਗੁਰੂ ਜੀ ਵਾਸਤੇ, ਉਹ ਪ੍ਰਗਟ ਕਰ ਸਕਣ।
ਅੱਜ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਜਿਹੜਾ ਕੀਰਤਨ ਦਰਬਾਰ ਆਯੋਜਿਤ ਕੀਤਾ ਗਿਆ ਸਾਡੇ ਚੀਫ ਖਾਲਸਾ ਦੀਵਾਨ ਚੈਰੀਟੇਬਲ ਸੁਸਾਇਟੀ ਵੱਲੋਂ, ਉਹਦੇ ਸੰਬੰਧ 'ਚ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਆਖਦੇ ਹਾਂ ਅਤੇ ਅੱਜ ਬਹੁਤ ਹੀ ਵਧੀਆ ਅਤੇ ਵੱਡਾ ਦਿਨ ਮਨਾ ਰਹੇ ਹਾਂ ਅਸੀਂ ਬੱਚਿਆਂ ਦੇ ਸਹਿਯੋਗ ਨਾਲ। ਸਾਡੇ ਬੱਚਿਆਂ ਨੇ ਬੜੀ ਤਿਆਰੀ ਕੀਤੀ ਹੈ ਪ੍ਰੋਗਰਾਮ ਦੇ ਸੰਬੰਧ ਦੇ ਵਿੱਚ। ਸ਼ਹਿਰ ਵਾਸੀ ਕਾਫੀ ਹੁੰਮ ਹੁਮਾ ਕੇ ਪੁੱਜ ਰਹੇ ਹਨ ਅਤੇ ਸੰਗਤਾਂ 'ਚ ਕਾਫੀ ਉਤਸ਼ਾਹ ਦਿਖ ਰਿਹਾ ਹੈ। ਅਸੀਂ ਅੱਜ ਸਨਮਾਨਯੋਗ ਸ਼ਖਸੀਅਤਾਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਅਕਾਲ ਤਖਤ ਸਾਹਿਬ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਤਲਵੰਡੀ ਸਾਹਿਬ ਅਤੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਸ੍ਰੀ ਅਨੰਦਪੁਰ ਸਾਹਿਬ ਤੋਂ ਪਹੁੰਚ ਰਹੇ ਹਨ। ਅਸੀਂ ਬਹੁਤ ਹੀ ਧੰਨਵਾਦੀ ਹਾਂ ਸੰਤ ਬਾਬਾ ਸ੍ਰੀ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਜਿਨ੍ਹਾਂ ਨੇ ਸਾਰਾ ਲੰਗਰ ਦੀ ਸੇਵਾ ਸਾਡੇ ਨਾਲ ਸਾਰਾ ਯੋਗਦਾਨ ਉਹ ਪਾ ਰਹੇ ਹਨ।
ਸ੍ਰੀ ਹਰਿਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁੱਖ ਜਾਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਦਾ ਪ੍ਰਕਾਸ਼ ਗੁਰਪੁਰਬ, ਜੋ ਚੀਫ ਖਾਲਸਾ ਦੀਵਾਨ ਵੱਲੋਂ ਹਰ ਸਾਲ ਮਨਾਇਆ ਜਾਂਦਾ ਹੈ, ਉਸੇ ਸੰਬੰਧ ਦੇ ਵਿੱਚ ਅੱਜ ਵੀ ਇੱਕ ਮਹਾਨ ਕੀਰਤਨ ਦਰਬਾਰ ਮੇਨ ਬ੍ਰਾਂਚ ਜੀਟੀ ਰੋਡ ਸਕੂਲ ਵਿਖੇ ਕਰਾਇਆ ਜਾ ਰਿਹਾ। ਇਸ ਵਿੱਚ ਪ- ਬੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਬਰਸਾਤ ਦੇ ਮੌਸਮ ਨੂੰ ਦੇਖਦਿਆਂ ਹੋਇਆਂ ਵਾਟਰਪ੍ਰੂਫ ਲਾ ਪੰਡਾਲ ਲਗਾਇਆ ਗਿਆ ਔਰ ਬਹੁਤ ਹੀ ਮਹਾਨ ਸ਼ਖਸੀਅਤਾਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਸ੍ਰੀ ਤਖਤ ਸ੍ਰੀ ਦਮਦਮਾ ਸਾਹਿਬ, ਜਥੇਦਾਰ ਗਿਆਨੀ ਸੁਲਤਾਨ ਸਿੰਘ ਜੀ ਜਥੇਦਾਰ ਤਖਤ ਸ੍ਰੀ ਕਸ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਅਤੇ ਸੰਤ ਬਾਬਾ ਸੇਵਾ ਸਿੰਘ ਜੀ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਸੰਤ ਬਾਬਾ ਹਰਨਾਮ ਸਿੰਘ ਜੀ ਸੰਤ ਸਮਾਜ ਦਮਦਮੀ ਟਕਸਾਲ, ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਹੋਰ ਵੀ ਬਹੁਤ ਮਹਾਨ ਸ਼ਖਸੀਅਤਾਂ ਅੱਜ ਇੱਥੇ ਪਹੁੰਚ ਰਹੀਆਂ ਨੇ।
ਪਿਛਲੇ ਸਾਲ ਦੇ ਵਾਂਗ ਇਸ ਸਾਲ ਵੀ ਪੰਜ ਅਗਸਤ ਦੋ ਹਜ਼ਾਰ ਚੌਵੀ ਦਿਨ ਸੋਮਵਾਰ ਨੂੰ ਸ਼੍ਰੀ ਗੋਵਿੰਦ ਗਊ ਧਾਮ ਮੰਦਿਰ ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਫੋਕਲ ਪੁਆਇੰਟ ਵਿਖੇ ਸ਼ਰਾਵਣ ਮਹੀਨੇ ਵਿੱਚ ਭਗਵਾਨ ਸ਼ੰਕਰ ਦੇ ਇੱਕ ਸੌ ਅੱਠਵੀਂ ਮ੍ਰਿਤਕ ਦੇਹ ਦੀ ਪੂਜਾ ਕੀਤੀ ਗਈ। ਇਸ ਮੌਕੇ ਇਕਤਾਲੀ ਪਰਿਵਾਰਾਂ ਨੇ ਭਗਵਾਨ ਸ਼ੰਕਰ ਦੇ ਸ਼ਿਵਲਿੰਗ ਦੀ ਪੂਜਾ ਕੀਤੀ। ਇਸ ਮੌਕੇ ਸੰਤੋਸ਼ ਗੁਪਤਾ, ਅਸ਼ੋਕ ਕਪੂਰ, ਨਵਲ ਗੁਪਤਾ, ਸੰਜੀਵ ਖੋਸਲਾ, ਸਤੀਸ਼ ਗੁਪਤਾ, ਅਜੇ ਬਜੂਰੀਆ, ਹੀਰਾ ਲਾਲ, ਵਿਜੇ ਅਗਰਵਾਲ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ ਅਤੇ ਇਸ ਮੌਕੇ ਲੰਗਰ ਭੰਡਾਰਾ ਵੀ ਲਗਾਇਆ ਗਿਆ।
ਇਸ ਮੰਦਰ ਨੂੰ ਸਥਾਪਿਤ ਹੋਇਆ ਪੰਜ ਸਾਲ ਹੋ ਗਏ ਨੇ।
ਉੱਨੀ ਦੇ ਵਿੱਚ ਸਥਾਪਿਤ ਹੋਇਆ ਸੀਗਾ। ਤੁਸੀਂ ਦੇਖਦੇ ਹੋ ਕਿ ਹਰ ਫੰਕਸ਼ਨ ਇਹ ਮੰਦਰ ਬੜੇ ਉਤਸ਼ਾਹ ਦੇ ਨਾਲ ਮਨਾਉਂਦਾ ਹੈ। ਅੱਜ ਵੀ ਜਿਹੜਾ ਸ਼ਿਵ ਆਰਾਧਨਾ ਕੀਤੀ ਗਈ ਹੈ, ਮੇਰਾ ਖਿਆਲ ਹੈ ਕਿ ਕਿਸੇ ਅੰਮ੍ਰਿਤਸਰ ਦੇ ਵਿੱਚ ਕਿਤੇ ਵੀ ਇਸ ਤਰੀਕੇ ਨਾਲ ਸ਼ਿਵ ਆਰਾਧਨਾ ਨਹੀਂ ਹੋਈ। ਇੱਕ ਸੌ ਅੱਠ ਜੋੜੇ ਜਿਹੜੇ ਨੇ ਬੈਠੇ ਨੇ ਆਰਾਧਨਾ ਤੇ ਔਰ ਉਹਨਾਂ ਨੇ ਪੂ- ਵਿਧੀ ਨਾਲ ਪੂ- ਪੂਜਾ ਕੀਤੀ ਹੈ। ਮੈਂ ਸਾਰੀ ਹੀ ਸੰਗਤ ਨੂੰ ਔਰ ਸ਼ਿਵ ਭਗਤਾਂ ਨੂੰ ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਵੱਲੋਂ ਹਾਰਦਿਕ ਵਧਾਈ ਤੇ ਸ਼ੁਭਕਾਮਨਾਵਾਂ ਦਿੰਦਾ ਹਾਂ।
ਅੱਜ ਸ਼੍ਰੀ ਗੋਬਿੰਦ ਗੋਧਾਮ ਮੰਦਿਰ ਫੋਕਲ ਪੁਆਇੰਟ ਗਊਸ਼ਾਲਾ ਵਿਖੇ, ਜਿਹੜੀ ਕਿ ਪਿੰਜਰਾਪੋਲ ਗਊ ਪਿੰਜਰਾਪੋਲ ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਦੀ ਬ੍ਰਾਂਚ ਹੈ, ਉੱਥੇ ਇੱਕ ਭਵਯ ਮੰਦਿਰ ਦਾ ਨਿਰਮਾਣ ਇੰਡਸਟਰੀਜ਼ ਨੇ ਕੀਤਾ ਹੈ। ਉਹਦੇ 'ਤੇ ਹਰ ਪਿਛਲੇ ਸਾਲ ਵੀ ਇੱਕ ਸੌ ਅੱਠ ਪਾਰਥਿਵ ਸ਼ਿਵਲਿੰਗ ਬਣਾ ਕੇ ਚਾਲੀ ਪਰਿਵਾਰਾਂ ਨੇ ਅ, ਪੂਜਾ ਕੀਤੀ ਸੀ। ਇਸ ਵਾਰ ਵੀ ਬਹੁਤ ਜ਼ਿਆਦਾ ਲੋਕ ਜਿਹੜੇ ਇੰਡਸਟਰੀਜ਼ ਵੀਰ ਆ, ਉਹਨਾਂ ਨੇ ਉਹਨਾਂ 'ਚ ਉਤਸ਼ਾਹ ਸੀ। ਅੱਜ ਵੀ ਇਕਤਾਲੀ ਪਰਿਵਾਰਾਂ ਨੇ, ਹਰ ਪਰਿਵਾਰ ਨੇ ਪਹਿਲੇ ਕੱਲ੍ਹ ਆ ਕੇ ਆਪਣੇ ਹੱਥ ਨਾਲ ਮਿੱਟੀ ਦੇ ਇੱਕ ਸੌ ਅੱਠ ਸ਼ਿਵਲਿੰਗ ਬਣਾਏ, ਫਿਰ ਹਰ ਪਰਿਵਾਰ ਨੇ ਇੱਕ ਸੌ ਅੱਠ ਪਾਰਥਿਵ ਸ਼ਿਵਲਿੰਗ ਦੀ ਅੱਜ ਪੂਜਾ ਕੀਤੀ। ਔਰ ਇਹ ਜਿਹੜੀ ਪੂਜਾ ਹੈ ਸਵੇਰੇ ਦਸ ਵਜੇ ਸ਼ੁਰੂ ਹੋਈ ਤੇ ਤਕਰੀਬਨ ਤਿੰਨ ਵਜੇ ਤੱਕ ਚੱਲੀ।
ਅੱਜ ਸ਼੍ਰੀ ਗੋਬਿੰਦ ਗੋਧਾਮ ਮੰਦਿਰ ਵਿੱਚ ਪਾਰਥਿਵ ਸ਼ਿਵਲਿੰਗਾਂ ਦੀ ਪੂਜਾ ਕੀਤੀ ਗਈ ਹੈ। ਪਿਛਲੇ ਸਾਲ ਵੀ ਪੂਜਾ 'ਚ ਬਹੁਤ ਆਨੰਦ ਆਇਆ ਸੀ, ਐਤਕੀ ਉਸ ਤੋਂ ਵੱਧ ਕੇ ਲੋਕਾਂ ਨੇ ਹਿੱਸਾ ਲਿਆ ਇਹਦੇ ਵਿੱਚ। ਅੱਜ ਲਗਭਗ ਇਕਵੰਜਾ ਸੌ ਸ਼ਿਵਲਿੰਗਾਂ ਦੀ ਪੂਜਾ ਇਕਤਾਲੀ ਪਰਿਵਾਰਾਂ ਨੇ ਕੀਤੀ ਹੈ।
ਸਾਵਨ ਦੇ ਮਹੀਨੇ ਵਿੱਚ ਭੋਲੇ ਸ਼ੰਕਰ ਦੀ ਪੂਜਾ ਅਰਚਨਾ ਕੀਤੀ ਜਾਂਦੀ ਹੈ ਤੇ ਭੋਲੇ ਸ਼ੰਕਰ ਨੂੰ ਵੀ ਸਾਵਨ ਦਾ ਮਹੀਨਾ ਬਹੁਤ ਹੀ ਪਿਆਰਾ ਹੈ। ਇਸੇ ਤਹਿਤ ਹੀ ਭਗਤਾਂ ਵੱਲੋਂ ਮੰਦਿਰ ਗੋਬਿੰਦ ਗਊਧਾਮ ਫੋਕਲ ਪੁਆਇੰਟ ਵਿਖੇ ਪੂਜਾ ਅਰਚਨਾ ਕੀਤੀ ਗਈ ਅਤੇ ਵੱਖ-ਵੱਖ ਸ਼ਿਵਲਿੰਗ ਬਣਾ ਕੇ ਇੱਥੇ ਇਕਤਾਲੀ ਪਰਿਵਾਰਾਂ ਨੇ ਪੂਜਾ ਅਰਚਨਾ ਕੀਤੀ ਅਤੇ ਪਰਿਵਾਰ ਦੀ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ। Amritsar fastway khabarnama ਜੀ, ਕੈਮਰਾਮੈਨ ਪਰਿਤ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਬਾਲੀਵੁੱਡ ਫਿਲਮੀ ਜਗਤ ਦੇ ਮਹਾਨ ਗਾਇਕ ਕਿਸ਼ੋਰ ਕੁਮਾਰ ਦੇ ਪਚਾਨਵੇਂ ਜਨਮ ਦਿਨ ਮੌਕੇ ਵਿਰਸਾ ਵਿਹਾਰ ਵਿਖੇ ਸੰਗੀਤਮਈ ਸ਼ਾਮ ਦਾ ਆਯੋਜਨ ਕੀਤਾ ਗਿਆ। ਵੌਇਸ ਆਫ ਡਾਕਟਰਸ ਗਰੁੱਪ ਵੱਲੋਂ ਆਯੋਜਿਤ ਸੰਗੀਤਮਈ ਸ਼ਾਮ ਸਮਾਗਮ ਦਾ ਉਦਘਾਟਨ ਮੁੱਖ ਮਹਿਮਾਨ doctor Karanjit Singh, retired Punjab services director, doctor Manmeet Kaur, professor head department G M C Amritsar ਵੱਲੋਂ ਕੀਤੀ ਗਈ। ਇਸ ਮੌਕੇ ਡਾਕਟਰ ਕਰਨਜੀਤ ਸਿੰਘ ਵੱਲੋਂ ਮੁੱਖ ਮਹਿਮਾਨ ਅਤੇ ਪੁੱਜੀਆਂ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਗਿਆ।
ਕਿਸ਼ੋਰ ਕੁਮਾਰ ਜੀ ਦਾ ਗਾਣਿਆਂ ਦੇ ਉੱਤੇ ਸਾਰੇ ਸ਼ਰੋਤਾਵਾਂ ਨੂੰ ਮੰਤਰਮੁਗਧ ਕੀਤਾ ਜਾਏ ਤੇ ਅਸੀਂ ਕੋਈ ਅਰਾਊਂਡ ਬਾਰਾਂ ਤੋਂ ਤੇਰਾਂ ਗਾਣੇ ਕਿਸ਼ੋਰ ਕੁਮਾਰ ਜੀ ਦੇ, ਜਿਹੜੇ ਬਹੁਤ ਜ਼ਿਆਦਾ ਫੇਮਸ ਸੌਂਗਸ ਹੈ ਕਿਸ਼ੋਰ ਕੁਮਾਰ ਜੀ ਦੇ, ਜਿਨ੍ਹਾਂ ਦੇ ਉੱਤੇ ਕਿਸ਼ੋਰ ਕੁਮਾਰ ਜੀ ਨੂੰ ਅਵਾਰਡਸ ਮਿਲ ਚੁੱਕੇ ਹੈ, ਤੇ ਉਹਨਾਂ ਗਾਣਿਆਂ ਨੂੰ ਅਸੀਂ ਵਿਰਸਾ ਵਿਹਾਰ ਦੇ ਵਿੱਚ ਸਾਰੇ ਸ਼ਰੋਤਾਵਾਂ ਦੇ ਸਾਹਮਣੇ ਗਾਇਆ ਹੈ।
ਪਰ ਅਸੀਂ ਸਾਡਾ ਇੱਕ ਉਪਰਾਲਾ ਸੀਗਾ ਕਿ ਅਸੀਂ ਕਿਸ਼ੋਰ ਕੁਮਾਰ ਜੀ ਨੂੰ ਸੁਣਦੇ ਆਏ ਹਾਂ ਬਚਪਨ ਤੋਂ, ਅਤੇ ਅਸੀਂ ਕਹਿੰਦੇ ਸੀ ਕਿ ਇਹ ਇਹ ਵਾਲੀ ਸ਼ਾਮ ਕੁਦਰਤੀ ਇਹ ਇੱਕ ਐਤਵਾਰ ਸੀਗਾ ਔਰ ਨਾਲ ਚਾਰ ਅਗਸਤ ਕਿਸ਼ੋਰ ਦਾ ਦਾ ਬਰਥਡੇ ਵੀ ਹੁੰਦਾ, ਅਤੇ ਸਾਡਾ ਇੱਕ ਮਨਸ਼ਾ ਸੀਗੀ ਕਿ ਕਿਉਂ ਨਾ ਉਹਨਾਂ ਨੂੰ ਅਸੀਂ ਯਾਦ ਕਰੀਏ।
ਫਾਸਟਵੇ ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, ਫਾਸਟਵੇ ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, ਫਾਸਟਵੇ ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, Fastway music channel number ਦੋ ਸੌ ਤਰਤਾਲੀ ਤੇ ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਵਿਦਿਆਰਥੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ ਬਾਰਾਂ ਦਿਨਾਂ ਤੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਗੇਟ ਦੇ ਬਾਹਰ ਭੁੱਖ ਹੜਤਾਲ ਸ਼ੁਰੂ ਕੀਤੀ ਗਈ ਸੀ। ਵਿਦਿਆਰਥੀ ਜਥੇਬੰਦੀ ਦੇ ਮੀਤ ਪ੍ਰਧਾਨ ਜਸਕਰਨ ਸਿੰਘ ਨੇ ਦੱਸਿਆ ਕਿ ਯੂਨੀਵਰਸਿਟੀ ਪ੍ਰਸ਼ਾਸਨ ਦੇ ਭਰੋਸੇ ਤੋਂ ਬਾਅਦ ਇਹ ਭੁੱਖ ਹੜਤਾਲ ਖਤਮ ਕਰ ਦਿੱਤੀ ਗਈ ਹੈ। ਬਟਾਲਾ ਰੋਡ ਵਿਜੇਨਗਰ ਵਿੱਚ ਕੂੜਾ ਲਿਫਟਿੰਗ ਨਾ ਹੋਣ ਕਾਰਨ ਬਾਜ਼ਾਰਾਂ ਵਿੱਚ ਲੱਗੇ ਗੰਦਗੀ ਦੇ ਢੇਰ ਦੁਕਾਨਦਾਰਾਂ ਅਤੇ ਰਾਹਗੀਰਾਂ ਲਈ ਪਰੇਸ਼ਾਨੀ ਦਾ ਸਬੱਬ ਬਣੇ ਹੋਏ ਹਨ। ਇੱਥੋਂ ਤੱਕ ਕਿ ਮਿਲਨ ਪੈਲੇਸ ਦੀ ਗਲੀ ਵਿੱਚ ਵੀ ਕਈ ਥਾਵਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ ਅਤੇ ਲੋਕਾਂ ਦੇ ਘਰਾਂ ਵਿੱਚ ਵੀ ਕੂੜੇ ਦੇ ਢੇਰ ਲੱਗੇ ਹੋਏ ਹਨ, ਜਿਸ ਕਾਰਨ ਕੂੜਾ ਚੁੱਕਣ ਦੀ ਸਮੱਸਿਆ ਪੈਦਾ ਹੋ ਰਹੀ ਹੈ ਅਤੇ ਬਹੁਤ ਹੀ ਬਿਮਾਰੀਆਂ ਫੈਲ ਰਹੀਆਂ ਹਨ। ਗੱਲ ਸੁਣਨ ਨੂੰ ਮਿਲਦੀ ਹੈ ਕਿ ਕੋਈ ਵਾਹਨ ਨਹੀਂ ਹੈ, ਇਸ ਲਈ ਸਰਕਾਰ ਤੇ ਸੰਬੰਧਿਤ ਵਿਭਾਗ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ।
ਬਾਜ਼ਾਰ ਦੇ ਹਾਲ ਦੇਖ ਲਓ, ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਲੱਗੇ ਨੇ, ਕੋਈ ਸਫਾਈ ਵਾਲਾ ਨਹੀਂ ਆਉਂਦਾ। ਕੋਈ ਬਿਜਲੀ ਦੀ ਪ੍ਰੋਬਲਮ ਹੈ, ਪਾਣੀ ਦੀ ਪ੍ਰੋਬਲਮ ਹੈ, ਗੰਦਾ ਪਾਣੀ ਆ ਰਿਹਾ ਹੈ, ਕੂੜੇ ਦੇ ਢੇਰ ਲੱਗੇ ਹਰ ਜਗ੍ਹਾ। ਇਹਦਾ ਕੋਈ ਮਸਲਾ ਹੱਲ ਕੀਤਾ ਹੋਣਾ ਚਾਹੀਦਾ। ਆਪ ਸਰਕਾਰ ਨੂੰ ਕੁਛ ਕਰਨਾ ਚਾਹੀਦਾ। ਕੋਈ ਆਟੋ ਨਹੀਂ ਆ ਰਿਹਾ, ਕੋਈ ਗੱਡੀਆਂ ਨਹੀਂ ਆ ਰਹੀਆਂ। ਉਹ ਕਹਿੰਦੇ ਸਾਨੂੰ ਗੱਡੀਆਂ 'ਚ ਤੇਲ ਵੀ ਨਹੀਂ ਪਵਾ ਕੇ ਦਿੰਦੇ। ਹੁਣ ਤੇਲ ਆਪ ਸਰਕਾਰ ਨੇ ਪਵਾ ਕੇ ਦੇਣਾ, ਆਪਾਂ ਥੋੜ੍ਹਾ ਪਵਾ ਕੇ ਦੇਣਾ। ਪੈਸੇ ਲੈ ਕੇ ਜਾਂਦੇ ਹਨ ਬਾਜ਼ਾਰ 'ਚ ਵੀ ਕਰੀਏ ਤੇ ਘਰਾਂ 'ਚ ਵੀ।
ਮੈਂ ਵਿਜੇ ਨਗਰ ਗਲੀ ਨੰਬਰ ਤਿੰਨ ਚੋਂ ਬੋਲ ਰਿਹਾ ਵਾਂ, ਚੰਦਰ ਸ਼ੇਖਰ ਮੇਰਾ ਨਾਂ ਹੈ ਪਨੋਟ। ਤੇ ਇਹ ਕੂੜਾ ਚੁੱਕਿਆ ਇਹਨਾਂ ਨੂੰ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਹੋ ਜਾਂਦੇ ਆ, ਜਿਹਦੇ ਨਾਲ ਬਿਮਾਰੀਆਂ ਫੈਲਣ ਦਾ ਡਰ ਹੈ। ਬਿਮਾਰੀਆਂ ਫੈਲੀਆਂ ਹੋਈਆਂ ਵਾ, ਬੁਖਾਰ ਅੱਜ ਕੱਲ੍ਹ ਚੜ੍ਹਨ ਡਏ ਆ। ਇਸ ਕਰਕੇ ਤੁਹਾਡੇ ਅੱਗੇ ਦਰਖਾਸਤ ਹੈ ਕਿ ਇਹਦਾ ਕੋਈ ਨਾ ਕੋਈ ਪ੍ਰਬੰਧ ਕੀਤਾ ਜਾਵੇ। ਪ੍ਰਸ਼ਾਸਨ ਨੂੰ ਮੈਂ ਇਹੋ ਹੀ ਕਹਿਣਾ ਚਾਹੁੰਦਾ ਵਾਂ ਕਿ ਗਰੀਬ ਬੰਦਿਆਂ ਦੇ ਉੱਤੇ ਜਿਹੜਾ ਨਾ ਉਹ ਤਰਸ ਖਾ ਕੇ, ਤੇ ਸੜਕਾਂ ਵੀ ਟੁੱਟੀਆਂ ਹੋਈਆਂ, ਜਿਹੜੇ ਮੀਂਹ ਪੈ ਜਾਂਦਾ ਤੇ ਲੋਕੀ ਡਿੱਗਦੇ ਆ, ਤੇ ਚੈਂਬਰ ਭਰੇ ਹੋਏ ਆ, ਨਾ ਉਹ ਖੋਲ੍ਹਣ ਆਉਂਦੇ ਆ ਨਾ ਕੁਛ ਕਰਦੇ ਆ, ਤੇ ਤਨਖਾਹਾਂ ਲੈਣ ਨੂੰ ਸਾਰੇ ਤੇ ਮਹੀਨੇ ਦੇ ਮਹੀਨੇ ਪੰਜਾਹ ਰੁਪਈਏ ਲੈਣ ਆ ਜਾਂਦੇ ਆ, ਤੇ ਕੂੜਾ ਚੁੱਕਣ ਵਾਲਾ ਕੋਈ ਨਹੀਂ। ਜੇ ਉਹਨਾਂ ਨੂੰ ਕਹੋ ਤੇ ਕਹਿੰਦੇ ਆ ਜੀ ਗੱਡੀ ਖਰਾਬ ਹੈ ਸਾਡੀ।
ਗਲੀ ਨੰਬਰ ਤਿੰਨ ਵਿਜੇ ਨਗਰ ਤੋਂ ਬੋਲ ਰਿਹਾ। ਮਿਲਨ ਬੱਸ ਵਾਲੀ ਗਲੀ ਹੈ, ਇੱਥੇ ਬਹੁਤ ਜ਼ਿਆਦਾ ਗੰਦ ਪਿਆ ਇੱਥੇ। ਜਦੋਂ ਨਵੀਂ ਸਰਕਾਰ ਆਈ ਨਾ, ਢਾਈ ਤਿੰਨ ਸਾਲ ਹੋਏ, ਕੋਈ ਕੰਮ ਨਹੀਂ ਹੋ ਰਿਹਾ। ਇੰਨਾ ਗੰਦ ਆ, ਸੜਕਾਂ ਟੁੱਟੀਆਂ ਪਈਆਂ, ਬੁਰਾ ਹਾਲ ਤੇ ਬੌਂਕੇ ਦਿਹਾੜੇ ਆ। ਇਹ ਕੁਛ ਨਹੀਂ ਬਣਦਾ ਪਿਆ ਇੱਥੇ, ਕੋਈ ਸੁਣਵਾਈ ਨਹੀਂ ਹੋ ਰਹੀ। ਕੋਈ ਕੋਈ ਐਮ ਸੀ ਨਹੀਂ ਹੈਗਾ ਇਲਾਕੇ ਦਾ, ਕੋਈ ਕੋਈ ਗੱਲਬਾਤ ਨਹੀਂ ਹੈਗੀ ਇੱਥੋਂ ਦੀ ਵੀ ਆਕੀ ਕੋਈ ਸੁਧਾਰ ਕਰਨ ਵਾਲਾ ਹੋਵੇ।
ਸ਼੍ਰੀ ਰਾਮ ਤੀਰਥ ਵਿਖੇ ਵੱਖ-ਵੱਖ ਪਿਛੜੀਆਂ ਸ਼੍ਰੇਣੀਆਂ ਦੇ ਹੱਕ ਵਿੱਚ ਰਿਜ਼ਰਵੇਸ਼ਨ ਦੇ ਆਏ ਫੈਸਲੇ ਨੂੰ ਸਮੁੱਚੇ ਵਾਲਮੀਕੀ ਭਾਈਚਾਰੇ ਦੀ ਇਤਿਹਾਸਕ ਜਿੱਤ ਦੱਸਦਿਆਂ ਸਮੂਹ ਵਰਗ ਨੂੰ ਵਧਾਈ ਦਿੱਤੀ ਗਈ ਅਤੇ ਲੱਡੂ ਵੰਡ ਕੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ। ਇਸ ਮੌਕੇ ਬਿੱਟੂ ਨੰਗਲੀ, ਬਲਵੰਤ ਨਾਥ, ਮਨਜੀਤ ਖਾਲਸਾ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਅੱਜ ਦੀ ਮੀਟਿੰਗ
ਜੋ ਪਾਵਨ ਵਾਲਮੀਕ ਤੀਰਥ ਦੇ ਉੱਤੇ ਹੋਈ ਆ, ਦੋ ਮੁੱਦਿਆਂ ਤੇ ਹੋਈ ਆ ਕਿ ਜਿਹੜਾ ਬਾਰਾਂ ਪਰਸੈਂਟ ਦਾ ਕੇਸ ਜਿੱਤਿਆ ਵਾ, ਉਹਦੇ ਵਿੱਚ ਸਾਰੀ ਅਸੀਂ ਕੌਮ ਨੂੰ ਆਪਣੀ ਨੂੰ ਵਧਾਈ ਦਿੰਦੇ ਆ।
ਜਿਹੜਾ ਸੁਪਰੀਮ ਕੋਰਟ ਦੇ ਵਿੱਚ ਸੱਤ ਜੱਜਾਂ ਦੀ ਪੀਠ ਦੇ ਉੱਤੇ ਪੰਜਾਬ ਦੇ ਵਾਲਮੀਕੀ ਤੇ ਮਜ਼੍ਹਬੀ ਸਿੱਖ ਪਿਛਲੇ ਉਣੰਜਾ ਸਾਲ ਤੋਂ ਜਿਹੜੀ ਇਹ ਲੜਾਈ ਲੜ ਰਹੇ ਸੀ, ਉਹ ਫਾਈਨਲੀ ਸੱਤ ਜੱਜਾਂ ਦੇ ਬੈਂਚ ਦੇ ਉੱਤੇ ਛੇ ਇੱਕ ਦੇ ਨਾਲ ਡਿਸਾਈਡ ਹੋਈ ਆ। ਇਸ ਕਰਕੇ ਸਭ ਤੋਂ ਪਹਿਲਾਂ ਅਸੀਂ ਆਪਣੇ ਈਸ਼ਟ ਦੇ ਪਾਵਨ ਪਵਿੱਤਰ ਸਥਾਨ ਦੇ ਉੱਤੇ ਅਤੇ ਮਹਾਂਪੁਰਖਾਂ ਤੋਂ ਆਸ਼ੀਰਵਾਦ ਲੈਣ ਆਏ ਹਾਂ।
ਅੱਜ ਸਾਰੀਆਂ ਸੰਗਤਾਂ ਨੂੰ ਵਧਾਈ ਦੇਣ ਵਾਸਤੇ ਇਕੱਤਰ ਹੋਏ ਹਾਂ। ਸਰਦਾਰ ਜਸਕਰਨ ਸਿੰਘ ਜੀ, ਜਿਨ੍ਹਾਂ ਨੇ ਸਾਢੇ ਬਾਰਾਂ ਪਰਸੈਂਟ ਰਿਜ਼ਰਵੇਸ਼ਨ ਦਾ ਕੇਸ ਜਿੱਤਿਆ, ਉਹਨਾਂ ਨੂੰ ਇੱਥੇ welcome ਕਰਨ ਦੇ ਵਾਸਤੇ ਸਾਰੀਆਂ ਸੰਗਤਾਂ ਇਕੱਠੀਆਂ ਹੋਈਆਂ ਨੇ, ਕਿਉਂਕਿ ਇਹਨਾਂ ਨੇ ਇੱਕ ਨਵਾਂ ਇਤਿਹਾਸ ਲਿਖਿਆ।
ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ, ਮਜੀਠਾ ਦੇ ਪਿੰਡ ਫੱਤੂ ਪੀਲਾ ਤੋਂ ਦਿੱਲੀ ਗਿਆ ਵਿਅਕਤੀ ਹੋਇਆ ਲਾਪਤਾ, ਪਰਿਵਾਰ ਨੇ ਲਗਾਈ ਮਦਦ ਦੀ ਗੁਹਾਰ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।